ਇੱਕ ਬੰਦੇ ਨੇ ਆਪਣੀ ਜ਼ਿੰਦਗੀ ਖਰਾਬ ਕੀਤੀ, ਆਪਣੇ ਦੋਨੇ ਭਰਾਵਾਂ ਦੇ ਘਰ ਉਜਾੜ ਦਿੱਤੇ, ਆਪਣੀਆਂ ਭਾਬੀਆਂ ਦੀ ਜ਼ਿੰਦਗੀ ਖਰਾਬ ਕਰ ਦਿੱਤੀ। ਇੱਥੋਂ ਤੱਕ ਕਿ ਬੰਦੇ ਨੇ ਆਪਣੇ ਜਵਾਈ ਦੀ ਜ਼ਿੰਦਗੀ ਖਰਾਬ ਕਰ ਦਿੱਤੀ। ਇਹੋ ਜਿਹਾ ਉਸ ਬੰਦੇ ਨੇ ਕੀ ਕੀਤਾ, ਇਹ ਸੁਣ ਕੇ ਤੁਹਾਡੇ ਰੌਂਗਟੇ ਖੜ੍ਹੇ ਹੋ ਜਾਣੇ ਆ। ਤੁਸੀਂ ਸੋਚ ਵੀ ਨਹੀਂ ਸਕਦੇ ਕਿ ਇੱਕ ਬੰਦਾ ਆਹ ਕੁਝ ਕਰ ਸਕਦਾ। ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੁਹਾਡੇ ਸਾਹਮਣੇ ਹਾਜ਼ਰ ਹੋਏ ਆ ਇੱਕ ਹੋਰ ਸੱਚੀ ਕਹਾਣੀ ਲੈ ਕੇ। ਜਿਹੜੇ ਬੰਦੇ ਦੀ ਮੈਂ ਤੁਹਾਨੂੰ ਕਹਾਣੀ ਸੁਣਾਉਣ ਲੱਗਿਆ, ਇਹਦਾ ਪਿੰਡ ਬਠਿੰਡੇ ਦੇ ਨੇੜੇ ਪੈਂਦਾ। ਕਾਫੀ ਵੱਡਾ ਇਹ ਪਿੰਡ ਆ, ਕਾਫੀ ਇਸ ਪਿੰਡ ਦੀ ਆਬਾਦੀ ਆ। ਆਜੋ ਸ਼ੁਰੂਆਤ ਕਰਦੇ ਹਾਂ ਇਸ ਬੰਦੇ ਦੀ ਕਹਾਣੀ। ਜਿਹੜਾ ਇਹ ਬੰਦਾ ਹੁੰਦਾ, ਇਹ ਤਿੰਨ ਭਰਾ ਹੁੰਦੇ ਆ, ਦੋ ਇਹਦੀਆਂ ਭੈਣਾਂ ਹੁੰਦੀਆਂ ਨੇ ਤੇ ਇਹਨਾਂ ਕੋਲੇ ਬਸ 1.5 ਕੁ ਕਿੱਲਾ ਜ਼ਮੀਨ ਦਾ ਹੁੰਦਾ। ਤਾਂ ਜਿਹੜੀਆਂ ਵੱਡੀਆਂ ਭੈਣਾਂ ਸਨ, ਚਲੋ ਜੀ ਉਹਨਾਂ ਦੇ ਵਿਆਹ ਹੋ ਜਾਂਦੇ ਆ, ਇਹ ਤਿੰਨੇ ਹਜੇ ਕੁਆਰੇ ਹੁੰਦੇ ਆ, ਤਾਂ ਇਹਨਾਂ ਦੀ ਮਾਂ ਦੀ ਮੌਤ ਹੋ ਜਾਂਦੀ ਆ। ਤਾਂ ਜਿਹੜਾ ਵੱਡਾ ਭਰਾ ਸੀ, ਉਹ ਲਗਭਗ 21-22 ਸਾਲ ਦਾ ਹੋ ਚੁੱਕਿਆ ਸੀ। ਤਾਂ ਪਿਓ ਨੇ ਸੋਚਿਆ ਵੀ ਹੁਣ ਘਰ ਦੇ ਵਿੱਚ ਕੋਈ ਰੋਟੀ ਪਕਾਉਣ ਵਾਲਾ ਤਾਂ ਹੈ ਨਹੀਂਗਾ, ਤੇ ਕਿਉਂ ਨਾ ਮੈਂ ਆਪਦੇ ਪੁੱਤ ਦਾ ਵਿਆਹ ਕਰ ਦਿਆਂ ਵੀ ਚੱਲ ਨੂੰਹ ਰਾਣੀ ਆ ਜਾਊਗੀ ਤੇ ਚਲ ਰੋਟੀ ਪੱਕਦੀ ਹੋ ਜਾਊਗੀ। ਚਲੋ ਜੀ, ਹੁਣ ਤਿੰਨ ਭਰਾ ਸਨ, ਅੱਧਾ ਅੱਧਾ ਕਿੱਲਾ ਜ਼ਮੀਨ ਆਉਂਦੀ ਸੀ। ਚਲੋ ਜੀ, ਪਿਓ ਨੇ ਵਿਚਾਰੇ ਨੇ ਦੇਖ ਕੇ ਮਾੜੀ ਮੋਟੀ ਜਿਵੇਂ ਦੀ ਮਿਲੀ, ਉਹਦੇ ਨਾਲ ਇਹਨੂੰ ਵਿਆਹ ਤਾ। ਵਿਆਹ ਤੋਂ ਬਾਅਦ ਇਸ ਬੰਦੇ ਘਰੇ ਇੱਕ ਧੀ ਜਨਮ ਲੈਂਦੀ ਆ। ਉਸ ਤੋਂ ਬਾਅਦ ਇਸ ਬੰਦੇ ਘਰੇ ਕੋਈ ਵੀ ਬੱਚਾ ਨਹੀਂ ਪੈਦਾ ਹੁੰਦਾ। ਤਾਂ ਇਹ ਬੰਦੇ ਨੂੰ ਇੱਕ ਬੜੀ ਗੰਦੀ ਆਦਤ ਸੀ ਬਾਹਰਲੀਆਂ ਔਰਤਾਂ ਦੇ ਨਾਲ ਸੰਬੰਧ ਬਣਾਉਣ ਦੀ। ਜਿਵੇਂ ਇਹਨੇ ਖੇਤ ਹੋਇਆ ਕਰਨਾ, ਜੇ ਕਿਸੇ ਨੇ ਪੱਠੇ ਲੈਣ ਆ ਜਾਇਆ ਕਰਨਾ, ਤਾਂ ਉਸ ਔਰਤ ਨਾਲ ਇਹਨੇ ਗਲਤ ਕੰਮ ਕਰਨੇ। ਤਾਂ ਇਹ ਬੰਦਾ ਸਪੈਸ਼ਲ ਬੱਸ ਤੇ ਚੜ੍ਹ ਕੇ ਸ਼ਹਿਰ ਵੀ ਜਾਂਦਾ ਸੀਗਾ ਇਹੋ ਜਿਹਾ ਕੁਝ ਕਰਨ ਲਈ, ਖੇਹ ਖਾਣ ਲਈ। ਜਿਵੇਂ ਕਿ ਰੇਲਵੇ ਲਾਈਨਾਂ ਦੇ ਉੱਪਰ ਇਹਨੇ ਜਾਣਾ, ਕਿਉਂਕਿ ਤੁਹਾਨੂੰ ਪਤਾ ਕਿ 1.5 ਕਿੱਲਾ ਜ਼ਮੀਨ ਦਾ ਸੀਗਾ, ਹੋਰ ਇਹਦੇ ਕੋਲ ਕਿਹੜਾ ਕੋਈ ਚੰਗੀਆਂ ਅਸਾਮੀਆਂ ਨੇ ਆਉਣਾ ਸੀਗਾ। ਜਿੰਨਾ ਕਿ ਇਹਦਾ ਆਪਦਾ ਲੈਵਲ ਸੀ, ਲੋ ਲੈਵਲ ਦਾ ਆਪ ਸੀ ਤੇ ਲੋ ਲੈਵਲ ਦੀਆਂ ਅਗਾਂਹ ਇਹਨੂੰ ਔਰਤਾਂ ਮਿਲਦੀਆਂ ਰਹੀਆਂ। ਇਹ ਬੰਦਾ 1 ਕਿੱਲਾ ਜ਼ਮੀਨ ਦਾ ਲੈ ਕੇ ਸਪੈਸ਼ਲ ਠੇਕੇ ਤੇ ਤੇ ਪੱਠੇ ਬੀਜਦਾ ਸੀਗਾ। ਚਾਰ ਪੰਜ ਇਹਦੀਆਂ ਪਿੰਡ ਦੇ ਵਿੱਚ ਸਹੇਲੀਆਂ ਸਨ, ਜਿਨ੍ਹਾਂ ਨਾਲ ਇਹਦਾ ਕੰਮ ਰੂਟੀਨ ਦੇ ਵਿੱਚ ਚੱਲਦਾ ਸੀ। ਕਹਿਣ ਦਾ ਮਤਲਬ ਕਿ ਜਿੱਥੇ ਵੀ ਇਹਦਾ ਮੌਕਾ ਲੱਗਦਾ, ਜਿੱਥੇ ਵੀ ਇਹਦਾ ਦਾਅ ਲੱਗਦਾ, ਉੱਥੇ ਬੰਦਾ ਇਹੋ ਜਿਹਾ ਗੰਦ ਪਾਉਣ ਤੋਂ ਨਹੀਂ ਸੀ ਹਟਦਾ। ਚਲੋ ਜੀ, ਮੁੱਕਦੀ ਗੱਲ ਕੀ ਹੁੰਦੀ ਹੈ ਕਿ ਇਸ ਬੰਦੇ ਨੂੰ ਏਡਜ਼ ਦੀ ਬਿਮਾਰੀ ਲੱਗ ਜਾਂਦੀ ਹੈ। ਇਹ ਬੰਦਾ HIV positive ਹੋ ਜਾਂਦਾ। ਚਲੋ ਜੀ, ਉਸ ਤੋਂ ਬਾਅਦ ਇਹਦੀ ਘਰ ਦੀ ਬਿਮਾਰ ਰਹਿਣ ਲੱਗ ਜਾਂਦੀ ਹੈ। ਤਾਂ ਜਦੋਂ ਘਰ ਦੀ ਦਾ ਚੈੱਕਅਪ ਕਰਾਇਆ ਜਾਂਦਾ, ਉਹਨੂੰ ਵੀ ਏਡਜ਼ ਹੋ ਜਾਂਦੀ ਹੈ। ਤਾਂ ਜਿਹੜੇ ਇਹਦੇ ਦੋ ਛੋਟੇ ਭਰਾ ਸਨ, ਉਹ ਬਿਲਕੁਲ ਰੱਬ ਦਾ ਰੂਪ, ਜਮਾਂ ਫੱਕਰ ਬੰਦੇ, ਜਮਾਂ ਭੋਲੇ ਭਲੇ ਮਾਨਸ ਬੰਦੇ। ਉਹ ਬੰਦੇ ਕਦੇ ਸ਼ਹਿਰ ਤੱਕ ਵੀ ਨਹੀਂ ਸਨ ਗਏ, ਕਿਉਂਕਿ ਇਹ ਵੱਡਾ ਸੀਗਾ, ਇਹ ਚੁਸਤ ਚਲਾਕ ਸੀ, ਜਿਹੜਾ ਪਿਓ ਸੀ ਉਹ ਬਜ਼ੁਰਗ ਸੀ। ਤਾਂ ਸ਼ਹਿਰ ਵੀ ਜਿਹੜਾ ਸੌਦਾ ਪੱਤਾ ਕੁਝ ਵੀ ਲੈਣ ਜਾਂਦਾ ਸੀ, ਇਹ ਬੰਦਾ ਆਪ ਹੀ ਜਾਂਦਾ ਸੀ। ਚੁਸਤ ਬਹੁਤ ਸੀ, ਪਰ ਹੈਗਾ ਅਨਪੜ੍ਹ ਸੀ, ਚਲਾਕ ਬਹੁਤ ਸੀ। ਹੁਣ ਜਿਹੜੇ ਦੋ ਛੋਟੇ ਭਰਾ ਸੀ, ਇੱਕ ਤਾਂ ਉਹ ਸਿੱਧਰੇ ਸੀਗੇ, ਉੱਤੋਂ ਜ਼ਮੀਨ ਅੱਧਾ ਅੱਧਾ ਕਿੱਲਾ, ਉਹਨਾਂ ਨੂੰ ਰਿਸ਼ਤਾ ਨਾ ਹੋਵੇ, ਉਹਨਾਂ ਦਾ ਵਿਆਹ ਨਾ ਹੋਵੇ, ਉਹ 35-35 ਸਾਲ ਦੇ ਉਹ ਹੋ ਗਏ। ਚਲੋ ਜੀ, ਇਹ ਬੰਦਾ ਚੁਸਤ ਚਲਾਕ ਬਹੁਤ ਸੀਗਾ। ਇਹਨੇ ਕੀ ਕੀਤਾ, ਇੱਕ ਹਿਮਾਚਲ ਵਾਲੀ ਸਾਈਡ ਤੋਂ ਕਿਸੇ ਗਰੀਬ ਜਿਹੇ ਘਰ ਦੀ ਕੁੜੀ ਲੈ ਆਂਦੀ। ਕੁੜੀ ਸੋਹਣੀ ਸੁਨੱਖੀ ਬਹੁਤ ਸੀ, ਪਰ ਹੈਗੀ ਉਹ ਵੀ ਅਨਪੜ੍ਹ ਸੀ ਤੇ ਉਹ ਗੂੰਗੀ ਸੀਗੀ। ਚਲੋ ਜੀ, ਉਹ ਇਹਨੇ ਆਪਦੇ ਛੋਟੇ ਭਰਾ ਦੇ ਘਰੇ ਬਿਠਾਤੀ। ਤਾਂ ਸਾਲ ਕੁ ਦਾ ਸਮਾਂ ਪਿਆ ਤਾਂ ਜਿਹੜਾ ਇਹਦਾ ਛੋਟਾ ਭਰਾ ਸੀ, ਇਹਨੇ ਉਹਦਾ ਵੀ ਵਿਆਹ ਕਰਤਾ ਕਿਸੇ ਤਲਾਕ ਵਾਲੀ ਔਰਤ ਦੇ ਨਾਲ, ਕਿਸੇ ਹੋਰ ਕਾਸਟ ਦੇ ਵਿੱਚ। ਉਹ ਵੀ ਬਿਲਕੁਲ ਗਰੀਬ ਜਿਹੇ ਘਰ ਦੀ ਔਰਤ ਸੀ, ਉਹ ਵੀ ਕਾਫੀ ਵੱਡੀ ਉਮਰ ਦੀ ਸੀ। ਚਲੋ ਜੀ, ਉਹਦੇ ਨਾਲ ਵਿਆਹ ਕਰਤਾ, ਸੋਹਣੀ ਸੁਨੱਖੀ ਉਹ ਵੀ ਬਹੁਤ ਸੀ। ਹੁਣ ਇੱਕ ਨੂੰ ਗੂੰਗੀ ਲਿਆਤੀ, ਅਨਪੜ੍ਹ ਸੀ, ਉਹ ਵੀ ਸਿੱਧਰੀ ਜਿਹੀ ਸੀ। ਜਿਹੜੀ ਦੂਜੀ ਲਿਆ ਕੇ ਦਿੱਤੀ ਸਭ ਤੋਂ ਛੋਟੇ ਨੂੰ, ਉਹ ਸੋਹਣੀ ਜ਼ਰੂਰ ਸੀ, ਪਰ ਉਹ ਵੀ ਅਨਪੜ੍ਹ ਸੀ, ਉਹ ਵੀ ਸਿੱਧਰੀ ਜਿਹੀ ਸੀ, ਕਿਉਂਕਿ ਤੁਹਾਨੂੰ ਪਤਾ ਕਿ ਹੁਣ ਸਿੱਧ ਪੱਧਰਿਆਂ ਨੂੰ ਸਿੱਧ ਪੱਧਰੀਆਂ ਮਿਲਣੀਆਂ ਸੀ, ਚਲਾਕ ਕਿੱਥੋਂ ਮਿਲਣੀਆਂ ਸੀਗੀਆਂ। ਚਲੋ ਜੀ, ਜਿਹਨੂੰ ਗੂੰਗੀ ਲਿਆ ਕੇ ਦਿੱਤੀ, ਉਹਦੇ ਪਰ ਘਰੇ ਸਾਲ ਕੁ ਬਾਅਦ ਬੱਚਾ ਹੋ ਪਿਆ, ਤੇ ਜਿਹੜੀ ਸਭ ਤੋਂ ਛੋਟੇ ਨੂੰ ਲਿਆ ਕੇ ਦਿੱਤੀ, ਉਹਦੇ ਨਾਲ ਹੀ ਪਿੱਛੋਂ ਬੱਚਾ ਆਇਆ ਸੀਗਾ। ਹੁਣ ਇਸ ਬੰਦੇ ਨੇ ਚਾਰ ਪੰਜ ਤਾਂ ਪਿੰਡ ਦੀਆਂ ਔਰਤਾਂ 'ਚ ਬਿਮਾਰੀ ਵੰਡਤੀ। ਉਸ ਤੋਂ ਬਾਅਦ ਇਸ ਬੰਦੇ ਨੂੰ ਸਾਰਾ ਪਤਾ ਕਿ ਮੈਨੂੰ ਏਡਜ਼ ਦੀ ਬਿਮਾਰੀ ਹੈ, ਮੇਰੀ ਦਵਾਈ ਚੱਲਦੀ ਹੈ, ਮੇਰੀ ਘਰ ਵਾਲੀ ਦੀ ਦਵਾਈ ਚੱਲਦੀ ਹੈ। ਸਭ ਕੁਝ ਪਤਾ ਹੋਣ ਦੇ ਬਾਵਜੂਦ ਫਿਰ ਇਸ ਬੰਦੇ ਨੇ ਜਿਹੜੀਆਂ ਦੋਨੇ ਭਰਜਾਈਆਂ ਸਨ, ਉਹਨਾਂ ਨੂੰ ਆਪਦੇ ਹੱਥ 'ਚ ਕੀਤਾ, ਕਿਉਂਕਿ ਉਹ ਅਨਪੜ੍ਹ ਸਨ, ਸਿੱਧਰੀਆਂ ਸਨ। ਕਿਸੇ ਨੂੰ ਸੂਟ ਲਿਆ ਦਿਆ ਕਰਨਾ ਇਹਨੇ 200-300 ਵਾਲਾ, ਕਿਸੇ ਨੂੰ ਚੁੰਨੀ ਰੰਗਾ ਕੇ ਦੇ ਦਿੱਤੀ, ਉਹ ਇਹਦੇ ਨਾਲ ਖੁਸ਼ ਹੋ ਜਾਇਆ ਕਰਨ ਕਮਲੀਆਂ। ਫਿਰ ਇਸ ਬੰਦੇ ਨੇ ਆਪਦੀਆਂ ਦੋਨਾਂ ਭਰਜਾਈਆਂ ਨਾਲ ਸੰਬੰਧ ਬਣਾਉਣੇ ਸ਼ੁਰੂ ਕੀਤੇ। ਚਲੋ ਜੀ, ਉਹਨਾਂ ਨੂੰ ਵੀ ਇਸ ਬੰਦੇ ਨੇ ਏਡਜ਼ ਦੀ ਬਿਮਾਰੀ ਦੇ ਦਿੱਤੀ। ਹੁਣ ਜਿਹੜੇ ਭਰਾ ਸਨ ਵਿਚਾਰੇ ਭੋਲੇ ਸਿੱਧ ਪੱਧਰੇ, ਹੁਣ ਉਹਨਾਂ ਨਾਲ ਤਾਂ ਆਪਦੀਆਂ ਘਰ ਵਾਲੀ ਨਾਲ ਸਾਰਾ ਕੁਝ ਹੋਣਾ ਹੀ ਸੀਗਾ। ਚਲੋ ਜੀ, ਘਰ ਵਾਲੀਆਂ ਤੋਂ ਬਿਮਾਰੀ ਦੋਨਾਂ ਭਰਾਵਾਂ ਨੂੰ ਲੱਗ ਗਈ। ਕਹਿਣ ਦਾ ਮਤਲਬ ਕਿ ਬੰਦੇ ਨੇ ਆਪਦੀ ਜ਼ਿੰਦਗੀ ਤਾਂ ਸਵਾਦ ਦੇ ਵਿੱਚ ਖਰਾਬ ਕਰ ਹੀ ਦਿੱਤੀ, ਆਪਦੀ ਘਰ ਵਾਲੀ ਦੀ ਵੀ ਖਰਾਬ ਕਰਤੀ, ਆਪਦੀਆਂ ਭਾਬੀਆਂ ਤੱਕ ਨਹੀਂ ਬੰਦੇ ਨੇ ਬਖਸ਼ੀਆਂ। ਉਸ ਤੋਂ ਬਾਅਦ ਦੋਨੇ ਭਰਾ ਵੀ ਏਡਜ਼ ਦੀ ਭੇਟ ਚੜ੍ਹ ਗਏ। ਹੁਣ ਜਿਹੜੇ ਭਰਾ ਸਨ, ਉਹਨਾਂ ਤੇ ਤੁਹਾਨੂੰ ਬਹੁਤ ਤਰਸ ਆਊਗਾ ਗੱਲ ਸੁਣ ਕੇ। ਉਹ ਬੰਦੇ ਸਵੇਰੇ ਉੱਠ ਕੇ ਰੱਬ ਦਾ ਨਾਂ ਲੈਂਦੇ ਸਨ, ਰੱਬ ਦਾ ਨਾਂ ਲੈ ਕੇ ਉਹ ਮਾਂ ਦੇ ਪੁੱਤ ਖੇਤ ਚਲੇ ਜਾਂਦੇ ਸਨ। ਉਹ ਢੱਗਿਆਂ ਵਾਂਗੂ ਖੇਤ 'ਚ ਕੰਮ ਕਰਦੇ ਸਨ। ਇੰਨੀ ਉਹਨਾਂ ਨੇ ਮਿਹਨਤ ਕਰਨੀ ਵੀ ਗੱਲਾਂ ਹੀ ਛੱਡ ਦਿਓ। ਮਿਹਨਤ ਕਰ ਕਰਕੇ ਉਹ ਦੋਨਾਂ ਭਰਾਵਾਂ ਨੇ ਕਿੱਲਾ ਜ਼ਮੀਨ ਦਾ ਹੋਰ ਖਰੀਦ ਲਿਆ ਸੀ, 1.5 ਕਿੱਲੇ ਤੋਂ 2.5 ਕਿੱਲੇ ਬਣਾ ਲਈ। ਜਿਹੜਾ ਇਹ ਬੰਦਾ ਸੀ, ਮਿਹਨਤ ਇਹ ਵੀ ਕਰਦਾ ਸੀ, ਪਰ ਇਹ ਬੰਦੇ ਨੂੰ ਗੰਦੀ ਲਤ ਪਈ ਹੋਈ ਸੀ ਬਾਹਰਲੀਆਂ ਔਰਤਾਂ ਨਾਲ ਗਲਤ ਕੰਮ ਕਰਨ ਦੀ। ਚਲੋ ਜੀ, ਜਿਹੜੇ ਭਰਾ ਭੋਲੇ ਸਨ ਵਿਚਾਰੇ, ਉਹਨਾਂ ਨੂੰ ਏਡਜ਼ ਹੋ ਗਈ। ਉਹਨਾਂ ਦਾ ਮਾੜਾ ਮੋਟਾ ਨੇ ਇਲਾਜ ਕਰਾਇਆ, ਕਦੇ ਦਵਾਈ ਲਿਆਤੀ, ਕਦੇ ਨਾ ਲਿਆਤੀ। ਹੌਲੀ ਹੌਲੀ ਉਹਨਾਂ ਨੂੰ ਸ਼ੂਗਰ ਹੋ ਗਈ, ਟੀਬੀ ਹੋ ਗਈ, ਕਈ ਬਿਮਾਰੀਆਂ ਨੇ ਘੇਰ ਲਿਆ। ਤਾਂ ਜਿਹੜੇ ਉਹ ਦੋਨੇ ਭੋਲੇ ਭਰਾ ਸਨ, ਉਹ ਵਿਚਾਰੇ ਗੱਡੀ ਚੜ੍ਹ ਗਏ, ਉਹ ਮਰ ਗਏ। ਤਾਂ ਇੱਕ ਦੀ ਘਰ ਵਾਲੀ ਵੀ ਮਰ ਗਈ। ਜਿਹੜੀ ਗੂੰਗੀ ਸੀ, ਉਹ ਜਿਉਂਦੀ ਹੈ, ਹਜੇ ਵੀ ਜਿਉਂਦੀ ਆ ਉਹ। ਉਸ ਤੋਂ ਬਾਅਦ ਇਸ ਬੰਦੇ ਦੀ ਧੀ ਜਵਾਨ ਹੁੰਦੀ ਹੈ। ਧੀ ਇਹਦੀ ਬਹੁਤ ਸੋਹਣੀ ਸੁਨੱਖੀ ਸੀ। ਜਦੋਂ ਉਹ ਜਵਾਨ ਹੁੰਦੀ ਆ, ਫਿਰ ਉਹਨੇ ਜਿਹੜੇ ਪਿਓ ਦੇ ਕੰਮ ਕੀਤੇ ਸਨ, ਉਹਨੇ ਪਿਓ ਦੀਆਂ ਵੀ ਹੱਦਾਂ ਪਾਰ ਕਰਤੀਆਂ। ਉਹਨੇ ਕੋਈ ਆਟੋ ਡਰਾਈਵਰ ਨਹੀਂ ਛੱਡਿਆ, ਕੋਈ ਉਹਨੇ ਕਬਾੜੀਆ ਨਹੀਂ ਦੇਖਿਆ ਪਿੰਡ ਦਾ, ਉਹਨੇ ਇਹ ਨਹੀਂ ਦੇਖਿਆ ਵੀ ਇਹ ਕਿਹੜੀ ਕਾਸਟ ਦਾ ਜਾਂ ਇਹ ਕਿੰਨੀ ਉਮਰ ਦਾ। ਤੁਹਾਨੂੰ ਪਤਾ ਕਿ ਜੋ ਆਪਾਂ ਬੀਜਦੇ ਹਾਂ, ਉਹ ਇੱਕ ਨਾ ਇੱਕ ਦਿਨ ਵੱਢਣਾ ਪੈਂਦਾ। ਹੁਣ ਜਿਹੜੇ ਪਿਓ ਦੇ ਜੀਨਸ ਸਨ, ਉਸ ਕਰੋ ਧੀ ਦੇ ਵਿੱਚ ਤਾਂ ਗਏ ਨਾ, ਪਿਓ ਦਾ ਖੂਨ ਤਾਂ ਹੁਣ ਧੀ 'ਚ ਗਿਆ ਹੀ। ਤਾਂ ਜਿਹੜੇ ਪਿਓ ਦੇ ਲੱਛਣ ਸਨ, ਜਿਹੜੀ ਗੰਦਗੀ ਪਿਓ ਦੇ ਦਿਮਾਗ 'ਚ ਭਰੀ ਸੀ, ਉਹ ਹੀ ਉਹ ਧੀ ਦੇ ਦਿਮਾਗ 'ਚ ਭਰੀ ਗਈ। ਧੀ ਨੇ ਵੀ ਮੰਨ ਲਓ ਵੀ ਹੱਦਾਂ ਹੀ ਟਪਾਤੀਆਂ। ਤਾਂ ਫਿਰ ਇਸ ਬੰਦੇ ਦੀ ਧੀ ਏਡਜ਼ ਦੀ ਸ਼ਿਕਾਰ ਹੋ ਜਾਂਦੀ ਹੈ। ਫਿਰ ਇਸ ਬੰਦੇ ਦੀ ਧੀ ਨੂੰ ਏਡਜ਼ ਹੋ ਜਾਂਦੀ ਹੈ। ਜਦੋਂ ਧੀ ਦੀ ਰਿਪੋਰਟ ਆਉਂਦੀ ਆ, ਬਿਮਾਰ ਰਹਿਣ ਲੱਗ ਜਾਂਦੀ ਆ, ਡਾਕਟਰ ਦੀ ਰਿਪੋਰਟ ਕਰਾਉਂਦੇ ਆ, ਤਾਂ ਇਸ ਬੰਦੇ ਨੂੰ ਪਤਾ ਲੱਗਦਾ ਕਿ ਮੇਰੀ ਧੀ ਨੂੰ ਏਡਜ਼ ਹੋ ਗਈ। ਚਲੋ ਜੀ, ਫੇਰ ਇਹ ਬੰਦਾ ਧਾਹਾਂ ਮਾਰ ਮਾਰ ਕੇ ਰੋਂਦਾ। ਉਸ ਤੋਂ ਬਾਅਦ ਦੇਖੋ ਇਸ ਬੰਦੇ ਨੇ ਕਰਤੂਤ ਕੀ ਕੀਤੀ। ਤਾਂ ਇਹਦੀ ਧੀ ਨੇ ਕਿਸੇ ਮੁੰਡੇ ਨਾਲ ਗੱਲਬਾਤ ਕਰ ਲਈ, ਜਾਣੀ ਕਿ ਧੀ ਨੂੰ ਕਿਸੇ ਨਾਲ ਪਿਆਰ ਹੋ ਗਿਆ। ਉਹ ਮੁੰਡੇ ਨੂੰ ਇਸ ਕੁੜੀ ਨੇ ਬਿਲਕੁਲ ਵੀ ਨਹੀਂ ਦੱਸਿਆ ਕਿ ਮੈਨੂੰ ਏਡਜ਼ ਦੀ ਬਿਮਾਰੀ ਹੈ। ਚਲੋ ਜੀ, ਉਹ ਮੁੰਡੇ ਨੇ ਇਹਨਾਂ ਦੇ ਘਰੇ ਰਿਸ਼ਤਾ ਭੇਜਿਆ, ਤਾਂ ਇਹ ਬੰਦਾ ਆਪਦੀ ਧੀ ਦਾ ਰਿਸ਼ਤਾ ਉਹਨਾਂ ਨੂੰ ਦੇ ਦਿੰਦਾ, ਜਦੋਂ ਕਿ ਇਸ ਬੰਦੇ ਨੂੰ ਪਤਾ ਸੀਗਾ ਕਿ ਮੇਰੀ ਧੀ ਨੂੰ ਏਡਜ਼ ਦੀ ਬਿਮਾਰੀ ਆ, ਪਰ ਇਹ ਬੰਦੇ ਨੇ ਉਹਨਾਂ ਬੰਦਿਆਂ ਨੂੰ ਦੱਸਿਆ ਨਹੀਂਗਾ। ਉਹ 25 ਕਿੱਲਿਆਂ ਦਾ ਮਾਲਕ ਸੀ ਮੁੰਡਾ, ਕੱਲਾ ਕੱਲਾ ਮੁੰਡਾ ਸੀ। ਉਹਨਾਂ ਦਾ ਪਿੰਡ ਲੁਧਿਆਣੇ ਸਾਈਡ ਤੇ ਆ। ਫੇਰ ਇਹ ਆਪਦੀ ਧੀ ਦਾ ਉਹਨਾਂ ਨਾਲ ਵਿਆਹ ਕਰ ਦਿੰਦਾ। ਚਲੋ ਜੀ, ਉਹਨੇ ਲਵ ਮੈਰਿਜ ਕਰਾਉਣੀ ਸੀ ਮੁੰਡੇ ਨੇ, ਉਹਨੇ ਸੋਹਣੀ ਸੁਨੱਖੀ ਵੇਖ ਕੇ ਇਹਦੇ ਜਾਲ 'ਚ ਫਸ ਗਿਆ ਤੇ ਉਹ ਮੁੰਡਾ ਇਹਨੂੰ ਵਿਆਹ ਕੇ ਲੈ ਜਾਂਦਾ। ਚਲੋ ਜੀ, ਉਸ ਤੋਂ ਬਾਅਦ ਹੁਣ ਮੁੰਡੇ ਨੇ ਤਾਂ ਸਾਰਾ ਕੁਝ ਕਰਨਾ ਕਰਾਉਣਾ ਹੀ ਸੀਗਾ, ਵਿਆਹ ਤੋਂ ਪਹਿਲਾਂ ਵੀ ਕਰਦਾ ਕਰਾਉਂਦਾ ਰਿਹਾ। ਚਲੋ ਜੀ, ਇਹ ਕੁੜੀ ਪ੍ਰੈਗਨੈਂਟ ਹੋ ਗਈ। ਜਦੋਂ ਪ੍ਰੈਗਨੈਂਟ ਹੋਈ ਗਈ, 4-5 ਮਹੀਨੇ ਹੋ ਗਏ ਬੱਚੇ ਨੂੰ, ਤਾਂ ਬਿਮਾਰ ਰਹਿਣ ਲੱਗ ਗਈ। ਡਾਕਟਰਾਂ ਨੇ ਸਾਰਾ ਚੈੱਕਅਪ ਕਰਾਇਆ, ਠੀਕ ਨਾ ਹੋਵੇ। ਜਦੋਂ ਦੀ HIV ਦੀ ਰਿਪੋਰਟ ਕਰਾਈ ਤੇ HIV positive ਆ ਗਈ। ਫਿਰ ਉਹ ਮੁੰਡਾ ਧਾਹਾਂ ਮਾਰ ਮਾਰ ਕੇ ਰੋਵੇ ਵੀ ਯਾਰ ਮੇਰੇ ਨਾਲ ਆਹ ਕੀ ਬਣ ਗਿਆ ਹਨਾ, ਵੀ ਮੈਂ 25 ਕਿੱਲਿਆਂ ਦਾ ਮਾਲਕ, ਕੱਲਾ ਕੱਲਾ ਮੈਂ ਮਾਪਿਆਂ ਦਾ ਪੁੱਤ, ਤੇ ਮੈਂ ਵਿਆਹ ਕੇ ਕਿਹੋ ਜਿਹੀ ਲੈ ਆਂਦੀ ਜਿਹਨੂੰ ਪਹਿਲਾਂ ਹੀ ਏਡਜ਼ ਦੀ ਬਿਮਾਰੀ ਸੀਗੀ। ਜਦੋਂ ਉਸ ਮੁੰਡੇ ਨੇ ਰੌਲਾ ਪਾਇਆ ਤੇ ਇਹ ਬੰਦਾ ਪੈਰਾਂ ਤੇ ਨਾ ਪਾਣੀ ਪੈਣ ਦੇਵੇ। ਇਹ ਬੰਦਾ ਕਹੇ ਮੇਰੀ ਕੁੜੀ ਨੂੰ ਤਾਂ ਕੁਝ ਹੈ ਹੀ ਨਹੀਂ ਸੀਗਾ, ਇਹ ਬਿਮਾਰੀ ਤੁਹਾਡੇ ਮੁੰਡੇ ਤੋਂ ਮੇਰੀ ਕੁੜੀ ਨੂੰ ਲੱਗੀ ਹੈ। ਚਲੋ ਜੀ, ਹੌਲੀ ਹੌਲੀ ਉਸ ਮੁੰਡੇ ਨੇ ਇਨਕੁਆਇਰੀ ਸ਼ੁਰੂ ਕੀਤੀ। ਤੁਹਾਨੂੰ ਪਤਾ ਕਿ ਜਿਹਨੇ ਪਿੰਡ 'ਚ ਇਹੋ ਜਿਹੇ ਕੰਮ ਕੀਤੇ ਹੋਣ, ਇਹੋ ਜਿਹੇ ਕੰਮ ਕਿਹੜਾ ਗੁੱਝੇ ਰਹਿੰਦੇ ਆ। ਜਦੋਂ ਉਹਨੇ ਪਿੰਡ 'ਚੋਂ ਪੁੱਛਿਆ, ਨੇੜਲੇ ਪਿੰਡਾਂ 'ਚੋਂ ਪੁੱਛਿਆ, ਤਾਂ ਉਹਨਾਂ ਨੇ ਦੱਸਿਆ ਭਾਈ ਪਹਿਲਾਂ ਤੇ ਪਿਓ ਨੇ ਕੋਈ ਕਸਰ ਨਹੀਂ ਛੱਡੀ ਤੇ ਮੁੜ ਕੇ ਧੀ ਨੇ ਕੋਈ ਕਸਰ ਨਹੀਂ ਛੱਡੀ, ਵੀ ਉਹ ਕਿਹੜਾ ਬੰਦਾ ਜਿਹਦੇ ਨਾਲ ਇਹਦੀ ਧੀ ਨੇ ਕੁਝ ਕੀਤਾ ਨਹੀਂਗਾ। ਚਲੋ ਜੀ, ਉਹ ਬੰਦਾ ਮੁੜ ਕੇ ਮੱਥੇ ਤੇ ਹੱਥ ਮਾਰ ਕੇ ਰੋਵੇ ਵੀ ਆਹ ਕੀ ਕਰ ਲਿਆ ਮੈਂ। ਚਲੋ ਜੀ, ਉਹ ਮੁੰਡਾ ਵੀ, ਯਾਨੀ ਕਿ ਜਵਾਈ ਨੂੰ ਵੀ ਏਡਜ਼ ਦੀ ਬਿਮਾਰੀ ਹੋ ਗਈ, ਕੁੜੀ ਨੂੰ ਤਾਂ ਪਹਿਲਾਂ ਹੈਗੀ ਹੈਗੀ ਸੀ। ਮੁੜ ਕੇ ਜਿਹੜਾ ਉਹਨਾਂ ਦੇ ਗਰਭ ਦੇ ਵਿੱਚ ਬੱਚਾ ਸੀਗਾ, ਮੁੜ ਕੇ ਉਹ ਬੱਚਾ ਪੈਦਾ ਹੁੰਦਾ ਤੇ ਉਹ ਵੀ HIV positive ਹੁੰਦਾ, ਉਹਨੂੰ ਵੀ ਏਡਜ਼ ਦੀ ਬਿਮਾਰੀ ਹੁੰਦੀ ਹੈ। ਹੁਣ ਜਿਹੜਾ ਉਹ ਜਵਾਈ ਆ, ਉਹ ਬਈ ਇੰਨੇ ਕੁ ਬੁਰੇ ਹਾਲ ਦੇ ਵਿੱਚ ਆ, ਬਿਮਾਰ ਰਹਿੰਦਾ, ਦਵਾਈ ਚੱਲਦੀ ਆ। ਤੁਹਾਨੂੰ ਪਤਾ ਕਿ ਜਿਹੜੇ ਬੰਦੇ ਨੂੰ HIV ਹੋ ਜੇ, ਉਹਦੇ ਅੰਦਰ ਵਾਈਟ ਬਲੱਡ ਸੈੱਲ ਦੀ ਬਹੁਤ ਘਾਟ ਹੋ ਜਾਂਦੀ ਆ, ਜਿਹੜੇ ਕਿ ਆਪਣੇ ਸਰੀਰ ਵਿੱਚ ਬਿਮਾਰੀਆਂ ਨਾਲ ਲੜਦੇ ਆ।
ਤਾਂ ਹੁਣ ਉਹ ਬੰਦਾ ਕਹਿੰਦਾ ਵੀ ਮੇਰੀ ਜ਼ਿੰਦਗੀ ਜਮਾਂ ਨਰਕ ਬਣ ਗਈ। ਕਹਿੰਦਾ ਬਾਈ ਹੁਣ ਜਦੋਂ ਸਾਰੀਆਂ ਪਰਤਾਂ ਖੁੱਲੀਆਂ, ਮੈਨੂੰ ਉਦੋਂ ਪਤਾ ਲੱਗਿਆ ਕਿ ਇਸ ਬੰਦੇ ਨੇ ਆਪਦੇ ਭਰਾਵਾਂ ਨੂੰ ਵੀ ਇਹ ਬਿਮਾਰੀ ਦਿੱਤੀ, ਆਪਦੀਆਂ ਭਰਜਾਈਆਂ ਨੂੰ ਦਿੱਤੀ, ਹੋਰ ਪਿੰਡ ਦੀਆਂ ਚਾਰ ਪੰਜ ਔਰਤਾਂ ਨੂੰ ਬਿਮਾਰੀ ਦਿੱਤੀ ਤੇ ਗਾਂਹ ਦੀ ਧੀ ਨੇ ਇਹ ਬਿਮਾਰੀ ਸਾਨੂੰ ਦੇ ਦਿੱਤੀ। ਉਸ ਮੁੰਡੇ ਦਾ ਮਾਂ ਪਿਓ ਵੀ ਬਹੁਤ ਰੋਂਦਾ। ਮਾਂ ਪਿਓ ਕਹਿੰਦਾ ਸਾਡਾ ਕੱਲਾ ਕੱਲਾ ਪੁੱਤ ਸੀ, ਸੋਨੇ ਵਰਗਾ ਪੁੱਤ ਸੀ, ਅਸੀਂ ਸੋਚਿਆ ਵੀ ਚੱਲ ਪੁੱਤ ਨੇ ਧੀ ਪਸੰਦ ਕੀਤੀ ਹੈ ਕਿਸੇ ਦੀ, ਲਵ ਮੈਰਿਜ ਕਰਾਉਣਾ ਚਾਹੁੰਦਾ ਵੀ ਚੱਲ ਕਰਾ ਲੇ, ਪਰ ਸਾਨੂੰ ਨਹੀਂ ਸੀ ਪਤਾ ਵੀ ਸਾਡੇ ਨਾਲ ਆਹ ਕੁਝ ਹੋ ਜਾਣਾ। ਇਸ ਕਰਕੇ ਭਰਾਵੋ, ਮੇਰੀ ਇੱਕੋ ਬੇਨਤੀ ਹੈ ਕਿ ਜੇ ਤੁਸੀਂ ਲਵ ਮੈਰਿਜ ਕਰਾਉਣੀ ਆ, ਕਿਤੇ ਤੁਹਾਡੀ ਗੱਲਬਾਤ ਹੁੰਦੀ ਹੈ ਜਾਂ ਤੁਸੀਂ ਕਿਸੇ ਰਿਸ਼ਤਾ ਵੀ ਕਰ ਰਹੇ ਹੋ, ਕਿਉਂਕਿ ਇਹ ਬਿਲਕੁਲ ਸੱਚੀ ਗੱਲ ਆ, ਪਰ ਇਹ ਬੜੀ ਕੌੜੀ ਗੱਲ ਆ, ਕਈਆਂ ਨੂੰ ਇਹ ਗੱਲ ਹਾਜ਼ਮ ਨਹੀਂ ਹੋਣੀ। ਪਰ ਅੱਜ ਦਾ ਟਾਈਮ ਬਈ ਇੰਨਾ ਕੁ ਖਰਾਬ ਆ ਗਿਆ, ਇੰਨਾ ਕੁ ਬੇੜਾ ਗਰਕ ਹੋ ਗਿਆ ਅੱਜ ਦੇ ਟਾਈਮ ਦੇ ਵਿੱਚ, ਨਾ ਕਿਸੇ ਮੁੰਡੇ ਦਾ ਯਕੀਨ ਰਹਿ ਗਿਆ ਤੇ ਨਾ ਕਿਸੇ ਕੁੜੀ ਦਾ ਯਕੀਨ ਰਹਿ ਗਿਆ। ਇਸ ਕਰਕੇ ਮੈਂ ਤਾਂ ਇੱਕੋ ਬੇਨਤੀ ਕਰਦਾ ਸਾਰੇ ਭੈਣ ਭਰਾਵਾਂ ਨੂੰ, ਭਾਵੇਂ ਮੁੰਡੇ ਵਾਲੇ ਤੇ ਭਾਵੇਂ ਕੁੜੀ ਵਾਲੇ ਆ, ਭਾਈ ਤੁਸੀਂ ਮੁੰਡੇ ਦਾ ਵੀ ਟੈਸਟ ਕਰਾਓ ਤੇ ਕੁੜੀ ਦਾ ਵੀ ਕਰਾਓ, ਦੋਨਾਂ ਦਾ HIV ਦਾ ਟੈਸਟ ਜ਼ਰੂਰ ਕਰਾਓ, ਉਸ ਤੋਂ ਬਾਅਦ ਰਿਸ਼ਤਾ ਕਰਾਓ। ਅੱਜ ਦਾ ਟਾਈਮ ਇਹੋ ਜਿਹਾ ਆ ਗਿਆ ਕਿ ਆਉਣ ਵਾਲੇ ਟਾਈਮ 'ਚ ਤੁਹਾਨੂੰ ਇਹ ਟੈਸਟ ਕਰਵਾਉਣੇ ਹੀ ਪੈਣਗੇ, ਕਿਉਂਕਿ ਬੜੀ ਤੇਜ਼ੀ ਨਾਲ ਦੁਨੀਆ ਗਰਕਦੀ ਜਾਂਦੀ ਆ, ਬੜਾ ਬੁਰਾ ਹਾਲ ਆ। ਇਹ ਗੱਲ ਅੱਜ ਮੈਂ ਤੁਹਾਨੂੰ ਬੋਲ ਕੇ ਕਹਿ ਰਿਹਾ, ਪਰ ਬਹੁਤ ਸਾਰੇ ਬੰਦਿਆਂ ਨੂੰ ਇਸ ਗੱਲ ਦਾ ਪਤਾ ਵੀ ਹੋਊਗਾ ਕਿ ਪਿੰਡਾਂ ਜਾਂ ਸ਼ਹਿਰਾਂ ਦੇ ਵਿੱਚ ਕੀ ਕੁਝ ਚੱਲ ਰਿਹਾ, ਕੁੜੀਆਂ ਕਿਹੜੀਆਂ ਹੱਦਾਂ ਪਾਰ ਕਰ ਰਹੀਆਂ ਨੇ ਤੇ ਮੁੰਡੇ ਕਿਹੜੀਆਂ ਹੱਦਾਂ ਪਾਰ ਕਰ ਰਹੇ ਆ। ਇਸ ਕਰਕੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਵੀਡੀਓ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚੇ, ਵੱਧ ਤੋਂ ਵੱਧ ਲੋਕ ਸੁਚੇਤ ਹੋ ਸਕਣ। ਵੀਡੀਓ ਦੇਖਣ ਦਾ ਬਹੁਤ ਬਹੁਤ ਧੰਨਵਾਦ।